ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਅੱਜ ਤੁਹਾਨੂੰ ਵਿਖਾਉਣ ਲੱਗੇ ਆ, ਦੇਖੋ ਇਹ ਪੀਲੀ ਬੰਗਾ, ਪੀਲੀ ਬੰਗਾ ਤੋਂ ਝੋਨਾ ਆਇਆ। ਇਹ ਜਿਹੜਾ ਝੋਨਾ, ਟਰਾਲੀ ਵੇਖੋ ਤੁਸੀਂ, ਦਸ ਫੁੱਟ ਉੱਚੀ ਹੈ ਟਰਾਲੀ, ਟਰਾਲਾ ਇੱਧਰ ਹੋ ਜਾਣਾ, ਤੇ ਦਸ ਫੁੱਟ ਉੱਚਾ ਟਰਾਲਾ ਹੈ ਇਹ। ਆਹ ਟਰੈਕਟਰ ਹੈ ਤੇ ਇਹ ਜਿਹੜੇ ਵਪਾਰੀ ਇੱਥੇ ਕਰਦੇ ਆ, ਆਪਦੇ ਪੰਜਾਬ ਦੇ ਆਪਣੇ ਝੋਨੇ ਨੂੰ ਇੱਥੇ ਰੋਲਦੇ ਆ, ਉਹ ਕਿਉਂ ਰੋਲਦੇ ਆ? ਇਹਨਾਂ ਕਰਕੇ ਰੋਲਦੇ ਆ ਵੀ ਇਹਨਾਂ ਨੂੰ ਰਾਜਸਥਾਨ ਚੋਂ ਜਿਹੜਾ ਝੋਨਾ ਹੈ ਉਹ ਆਮ ਮਿਲੀ ਜਾਂਦਾ। ਦੂਜਾ ਟਰਾਲਾ ਵੀ ਹੈ, ਤੁਹਾਨੂੰ ਦੂਜਾ ਟਰਾਲਾ ਵਿਖਾਉਣੇ ਆ। ਆਹ ਦੇਖੋ, ਇਹ ਹੁਣੇ ਫੜਿਆ, ਪ੍ਰਸ਼ਾਸਨ ਨੂੰ ਫੋਨ ਕੀਤਾ, ਪ੍ਰਸ਼ਾਸਨ ਕਦੋਂ ਪਹੁੰਚਦਾ ਕਦੋਂ ਨਹੀਂ ਪਹੁੰਚਦਾ ਉਹ ਗੱਲ ਬਾਅਦ ਦੀ ਆ, ਪਰ ਇਹ ਟਰਾਲੇ ਰੋਕੇ ਹੋਏ ਆ ਕਿਉਂਕਿ
ਸਾਥੀਓ, ਰਾਤ ਦਾ ਟਾਈਮ ਆ, ਆ ਦੋ ਟਰਾਲੇ ਰਾਜਸਥਾਨ ਦੇ ਆਉਂਦੇ ਅਸੀਂ ਫੜ ਲਏ ਆ।
ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਪੰਜਾਬ ਦੇ ਜ਼ਿਮੀਂਦਾਰ ਆ ਜਿਹੜੇ ਸੱਤ ਸੱਤ ਦਿਨਾਂ ਤੋਂ, ਦਸ ਦਸ ਦਿਨਾਂ ਤੋਂ ਰੁਲੇ ਰੁਲੇ ਫਿਰਦੇ ਆ, ਤੇ ਆ ਜਿਹੜੇ ਵਪਾਰੀ ਆ, ਜਿਹੜੇ ਲੋਟੂ ਆ, ਉਹ ਦਸ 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 ਕਿਲੋ ਇੱਥੇ ਕਾਟ ਮੰਗਦੇ ਆ ਪੰਜਾਬ ਤੋਂ, ਪਰ ਰਾਜਸਥਾਨ ਚੋਂ ਉਹ ਪੰਦਰਾਂ ਸੌ ਸੋਲਾਂ ਸੌ ਰੁਪਏ ਝੋਨਾ ਖਰੀਦ ਕੇ ਇੱਥੇ ਕਰੋੜਾਂ ਦਾ ਬਿਜ਼ਨਸ ਕਰ ਰਹੇ ਆ। ਕਿਉਂ ਕਰ ਰਹੇ ਆ? ਕਿਉਂਕਿ ਉਹਨਾਂ ਨੇ ਪੰਜਾਬ ਨੂੰ ਖੱਜਲ ਖਰਾਬ ਕਰਨਾ, ਆਪਦਾ ਬਿਜ਼ਨਸ ਕਰਨਾ। ਤੇ ਪੰਜਾਬ ਦੇ ਜਿਹੜੇ ਕਿਸਾਨ ਆ ਉਹ ਵਿਚਾਰੇ ਦੀਵਾਲੀ ਵੇਲੇ ਦੇ ਦੀਵਾਲੀ ਵੇਲੇ ਦੇ ਕਈ ਘਰ ਤਾਂ ਹਜੇ ਦੀਵਾਲੀ ਵੇਲੇ ਦੇ ਰੁਲੇ ਬੈਠੇ ਆ। ਸੋ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਆਪਾਂ ਫੜੇ ਆ ਇੱਥੇ ਪਿੰਡ ਰਾਮਸਰਾ ਦੇ ਕੋਲ, ਰਾਮਸਰਾ ਦੇ ਕੋਲ ਖੜੇ ਆ। ਪ੍ਰਸ਼ਾਸਨ ਨੂੰ ਫੋਨ ਕੀਤਾ ਹੋਇਆ, ਪ੍ਰਸ਼ਾਸਨ ਜਦੋਂ ਵੀ ਆਉਂਦਾ ਤੇ ਆਪਾਂ ਤੁਹਾਨੂੰ ਦੱਸਦੇ ਆ। ਐਸਐਚਓ ਸਾਹਿਬ ਨਾਲ ਵੀ ਗੱਲ ਹੋਈ ਆ, ਮਾਰਕੀਟ ਕਮੇਟੀ ਦੇ ਸੈਕਟਰੀ ਸਾਹਿਬ ਨਾਲ ਵੀ ਗੱਲ ਹੋਈ ਆ, ਉਹਨਾਂ ਨੂੰ ਵੀ ਲੋਕੇਸ਼ਨ ਇਹਦੀ ਸੈਂਡ ਕੀਤੀ ਹੋਈ ਹੈ। ਕਦੋਂ ਉਹ ਕਰਦੇ ਆ ਇਸ ਚੀਜ਼ ਤੇ ਗੌਰ, ਪਰ ਅਸੀਂ ਇਹ ਟਰਾਲੇ ਅਬੋਹਰ ਨਹੀਂ ਜਾਣ ਦੇਣੇ ਕਿਉਂਕਿ ਇਹਨਾਂ ਟਰਾਲਿਆਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਆਹ ਦੇਖੋ, ਪੀਲੀ ਬੰਗਾ ਤੋਂ ਇਹ ਆਇਆ ਝੋਨਾ। ਕਿਉਂ ਕਿਉਂ ਪੰਜਾਬ 'ਚ ਝੋਨੇ ਦੀ, ਪੰਜਾਬ ਦੇ ਮੰਡੀ ਹੈ ਜਿਹੜੀ ਅਬੋਹਰ ਮੰਡੀ, ਅੱਜ ਤੁਹਾਨੂੰ ਸ਼ਾਮ ਨੂੰ ਅਸੀਂ ਦਿਖਾਈ ਸੀਗੀ ਵੀ ਜਿਹੜੀ ਅਬੋਹਰ ਦੀ ਪੰਜਾਬ ਮੰਡੀ ਹੈ ਉਹ ਇੰਨੀ ਕੁ ਭਰੀ ਪਈ ਆ, ਉੱਥੇ ਤਾਂ ਕੋਈ ਗੱਟਾ ਨਹੀਂ ਚੱਕ ਰਿਹਾ। ਤੇ ਇਹ ਜਿਹੜੇ ਲੋਕ ਹੈ ਰਾਜਸਥਾਨ ਚੋਂ ਮਾਲ ਲਿਆ ਲਿਆ ਕੇ ਸਾਡੇ ਪੰਜਾਬ ਦੀਆਂ ਮੰਡੀਆਂ ਭਰ ਰਹੇ ਆ ਜਾਂ ਸਿੱਧੇ ਸ਼ੈਲਰ ਭਰ ਰਹੇ ਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹ ਕਿਸੇ ਕਿਸਾਨ ਦਾ ਝੋਨਾ ਨਹੀਂਗਾ, ਇਹ ਵਪਾਰੀਆਂ ਦਾ ਝੋਨਾ ਹੈ। ਕਿਸਾਨ ਕਿਹੜੇ ਕਿਸਾਨ ਕੋਲੇ ਐਡਾ ਤਕੜਾ ਟਰਾਲਾ ਬਈ?
ਕਿਹੜਾ ਇਹ ਫਤਿਹਗੜ੍ਹ ਸਾਹਿਬ ਜਾਂ ਉਧਰੋਂ ਮਤਲਬ ਆਪਣੇ ਰੋਪੜ ਏਰੀਏ ਚੋਂ ਟਰਾਲਾ ਆਇਆ ਇਹ? ਸਾਡੇ ਏਰੀਏ 'ਚ ਤਾਂ ਅਸੀਂ ਵੇਖਿਆ ਹੀ ਨਹੀਂ ਵੀ ਐਡਾ ਉੱਚਾ ਦਸ ਦਸ ਫੁੱਟ ਉੱਚਾ ਕੋਈ ਵਿੱਢ ਲਾ ਕੇ ਟਰਾਲਾ ਬਣਾਇਆ ਹੋਵੇ ਕਿਸੇ ਜ਼ਿਮੀਂਦਾਰ ਨੇ, ਇੰਨੇ ਜੋਗੇ ਹੋਏ ਨਹੀਂ ਉਹ। ਸੋ ਆਹ ਦੇਖੋ, ਇਹ ਇੰਨੀ ਲੁੱਟ ਹੋ ਰਹੀ ਆ, ਮੰਡੀਆਂ ਖਰਾਬ ਹੋ ਰਹੀਆਂ, ਮੰਡੀਆਂ 'ਚ ਜਿਹੜੀ ਜ਼ਿਮੀਂਦਾਰ ਨਾਲ ਧੱਕਾ ਹੋ ਰਿਹਾ ਉਹ ਇਸੇ ਕਰਕੇ ਹੋ ਰਿਹਾ। ਸੋ ਜਿਹੜੇ ਵੀਰ ਸੁਣਦੇ ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜਿੰਨੀ ਵੀ ਹੋ ਸਕਦੀ ਹੈ ਸ਼ੇਅਰ ਕਰੋ, ਕਿਉਂਕਿ ਪੰਜਾਬ ਦੇ ਕਿਸਾਨਾਂ ਨਾਲ ਇਸੇ ਕਰਕੇ ਹੋ ਰਿਹਾ ਜਿਹੜਾ ਕੁਝ ਹੋ ਰਿਹਾ। ਜਿਹੜੀ ਲੁੱਟ ਪੰਜਾਬ ਦੇ ਕਿਸਾਨਾਂ ਦੀ ਮੰਡੀਆਂ 'ਚ ਹੋ ਰਹੀ ਹੈ, ਉਹ ਇਸੇ ਕਰਕੇ ਹੋ ਰਹੀ ਹੈ। ਰਾਜਸਥਾਨ ਦਾ ਕਿਸਾਨ ਕੋਈ ਵੀ ਆਵੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜਿਹੜਾ ਵਪਾਰੀ ਆ, ਵਪਾਰੀ ਉਹ ਤੋਂ ਸਾਡੇ ਹੀ ਕਿਸਾਨਾਂ ਤੋਂ ਹਜ਼ਾਰ ਰੁਪਏ, ਪੰਦਰਾਂ ਸੌ ਰੁਪਏ, ਸੋਲਾਂ ਸੌ ਰੁਪਏ ਖਰੀਦ ਕੇ ਇੱਥੇ ਵੀਹ ਕਿਲੋਮੀਟਰ ਆ ਕੇ ਉਹ ਚੌਵੀ ਸੌ ਰੁਪਏ ਵੇਚਦਾ, ਤਾਂ ਤੁਸੀਂ ਆਪ ਦੇਖ ਲਓ ਵੀ ਕਿੰਨਾ ਕਿਸਾਨਾਂ ਨਾਲ ਧੱਕਾ ਹੋ ਰਿਹਾ। ਇਹ ਤਾਂ ਤੁਸੀਂ ਦੱਸ ਸਕਦੇ ਹੋ ਨਾ ਵੀ ਅਸੀਂ ਗਲਤ ਆ ਜਾਂ ਸਹੀ ਆ। ਵੀ ਉਹ ਦਸ ਕਿਲੋਮੀਟਰ, ਵੀਹ ਕਿਲੋਮੀਟਰ ਆ ਕੇ ਬਾਰਡਰ ਪਾਰ ਕਰਕੇ ਵਪਾਰੀ ਹੈ ਜਿਹੜਾ, ਕਿਸਾਨ ਆਵੇ ਸਾਨੂੰ ਕੋਈ ਇਤਰਾਜ਼ ਨਹੀਂ, ਸਿੱਧਾ ਕਿਸਾਨ ਆਵੇ। ਇਹ ਵਪਾਰੀਆਂ ਦੇ ਟਰਾਲੇ ਆ ਸਾਰਿਆਂ ਦੇ। ਇਹ ਇਹਨਾਂ ਦੇ ਬਣਦੀ ਕਾਰਵਾਈ ਪ੍ਰਸ਼ਾਸਨ ਜਲਦ ਤੋਂ ਜਲਦ ਕਰੇ। ਸਾਰੇ ਵੀਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।